ਤੁਹਾਨੂੰ ਅਸੀਂ ਇੱਕ ਅਜਿਹਾ ਖੌਫਨਾਕ ਵੀਡੀਓ ਦਿਖਾਵਾਂਗੇ, ਖੌਫਨਾਕ ਮੰਜ਼ਰ ਦਿਖਾਵਾਂਗੇ, ਜਿਸ ਨੂੰ ਦੇਖ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਕਿਉਂਕਿ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਜਦੋਂ ਅਸੀਂ ਘੁੰਮਣ ਜਾਂਦੇ ਹਾਂ ਤਾਂ ਆਪਣੇ ਸਾਰੇ ਪਰਿਵਾਰਾਂ ਨੂੰ ਨਾਲ ਲੈ ਕੇ ਚਲੇ ਜਾਂਦੇ ਹਾਂ, ਵਿੱਚੇ ਸਾਡੇ ਬੱਚੇ ਵੀ ਸ਼ਾਮਲ ਹੁੰਦੇ ਨੇ ਤੇ ਅਸੀਂ ਸੋਚਦੇ ਹਾਂ ਕਿ ਕਿਸੇ ਪਹਾੜੀ ਖੇਤਰ ਦੇ ਵਿੱਚ ਆਨੰਦ ਮਾਣਿਆ ਜਾਵੇ ਜਾਂ ਫਿਰ ਕਿਸੇ ਅਜਿਹੀ ਠੰਡੀ ਥਾਂ ਦੇ ਉੱਤੇ ਜਾਇਆ ਜਾਵੇ। ਲਗਾਤਾਰ ਇਸ ਵਕਤ ਪਹਾੜੀ ਇਲਾਕਿਆਂ ਦਾ ਜਿਹੜਾ ਮਾਹੌਲ ਆ ਉਹ ਕਾਫੀ ਜਿਹੜਾ ਕਿ ਖਰਾਬ ਬਣਿਆ ਹੋਇਆ। ਦੂਜੇ ਪਾਸੇ ਕੁਝ ਅਜਿਹੀਆਂ ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਨੂੰ ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਨੇ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਇੱਕੋ ਪਰਿਵਾਰ ਦੇ ਪੰਦਰਾਂ ਜੀ ਜੋ ਕਿ ਪਾਣੀ ਦੇ ਵਿੱਚ ਫਸ ਚੁੱਕੇ ਨੇ, ਚਾਰੇ ਪਾਸੇ ਹੜੇ ਹੜ ਨਜ਼ਰ ਆ ਰਿਹਾ ਅਤੇ ਇਹ ਲੋਕ ਬਚਾਓ ਬਚਾਓ ਦੀਆਂ ਆਵਾਜ਼ਾਂ ਮਾਰਦੇ ਰਹੇ। ਉੱਥੇ ਸਾਹਮਣੇ ਖੜੇ ਲੋਕ ਸਿਰਫ ਮੂਕ ਦਰਸ਼ਕ ਬਣ ਕੇ ਇਹਨਾਂ ਪਰਿਵਾਰ ਦੀਆਂ ਸਿਰਫ ਵੀਡੀਓ ਹੀ ਬਣਾਉਂਦੇ ਰਹੇ। ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਇਹ ਜਿਹੜਾ ਕਿ ਦੋ ਘੰਟਿਆਂ ਤੱਕ ਬਿਲਕਦੇ ਰਹੇ, ਆਵਾਜ਼ਾਂ ਮਾਰਦੇ ਰਹੇ ਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਵੇਗਾ, ਕੋਈ ਹੈਲੀਕਾਪਟਰ ਆਵੇਗਾ ਤਾਂ ਕਿ ਉਹਨਾਂ ਨੂੰ ਬਚਾਇਆ ਜਾ ਸਕੇ, ਉਹਨਾਂ ਨੂੰ ਉੱਥੋਂ ਸੁਰੱਖਿਅਤ ਕੱਢ ਸਕੇ ਅਤੇ ਉਹਨਾਂ ਦੀ ਜਾਨ ਬਚ ਸਕੇ। ਪਰ ਲੋਕ ਵੀਡੀਓ ਬਣਾਉਂਦੇ ਰਹੇ ਤੇ ਦੇਖਦੇ ਦੇਖਦੇ ਇਹ ਪੰਦਰਾਂ ਜੀ ਇੱਕ ਇੱਕ ਕਰਕੇ ਸਾਰੇ ਪਾਣੀ ਦੇ ਵਹਾਅ ਦੇ ਵਿੱਚ ਰੁੜ ਗਏ, ਜਿਸ ਦੇ ਵਿੱਚ ਬੱਚੇ ਅਤੇ ਹੋਰ ਪਰਿਵਾਰ ਦੇ ਸਾਰੇ ਮੈਂਬਰ ਸ਼ਾਮਲ ਸੀ। ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਕਿ ਕਾਫੀ ਵਾਇਰਲ ਹੋ ਰਹੀ ਹੈ। ਇਹ ਵੀਡੀਓ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੀਆਂ ਪਾਕਿਸਤਾਨ ਦੇ ਸਵਾਤ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ, ਜਿਸ ਤੋਂ ਬਾਅਦ ਹੁਣ ਇੱਥੇ ਸਰਕਾਰ ਦੀ ਲਾਪਰਵਾਹੀ, ਪ੍ਰਸ਼ਾਸਨ ਦੀ ਲਾਪਰਵਾਹੀ ਜਿਹੜੀ ਕਿ ਸਾਹਮਣੇ ਆਈ ਹੈ। ਕਿਉਂਕਿ ਜਦੋਂ ਦੋ ਘੰਟਿਆਂ ਤੋਂ ਉਹ ਪਾਣੀ ਦੇ ਵਿੱਚ ਫਸੇ ਹੋਏ ਸੀ ਤਾਂ ਦੋ ਘੰਟੇ ਬਹੁਤ ਜ਼ਿਆਦਾ ਹੁੰਦੇ ਨੇ। ਦੋ ਘੰਟੇ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਜੇਕਰ ਪ੍ਰਸ਼ਾਸਨ ਉੱਥੋਂ ਦਾ ਸੁਚੇਤ ਹੁੰਦਾ ਤੇ ਉੱਥੋਂ ਦੀ ਸਰਕਾਰ ਸੁਚੇਤ ਹੁੰਦੀ ਤਾਂ ਇਹਨਾਂ ਨੂੰ ਰੈਸਕਿਊ ਕੀਤਾ ਜਾ ਸਕਦਾ ਸੀ। ਪਰ ਇੱਥੇ ਪ੍ਰਸ਼ਾਸਨ ਤੇ ਸਰਕਾਰ ਦੀ ਅਣਗਹਿਲੀ ਜਿਹੜੀ ਕਿ ਨਜ਼ਰ ਆਈ, ਜਿਹਦੇ ਚੱਲਦੇ ਪੰਦਰਾਂ ਜ਼ਿੰਦਗੀਆਂ ਕੁਝ ਹੀ ਸਕਿੰਟਾਂ ਦੇ ਵਿੱਚ, ਕੁਝ ਹੀ ਸਮੇਂ ਦੇ ਵਿੱਚ, ਮਾਫ ਕਰਨਾ, ਕੁਝ ਹੀ ਸਮੇਂ ਦੇ ਵਿੱਚ ਜਿਹੜੀ ਕਿ ਤਬਾਹ ਹੋ ਗਈਆਂ। ਤਾਂ ਕਿੰਨਾ ਖੌਫਨਾਕ ਮੰਜ਼ਰ ਹੋ ਸਕਦਾ ਜਦੋਂ ਸਾਨੂੰ ਸਾਡੀ ਮੌਤ ਸਾਹਮਣੇ ਨਜ਼ਰ ਆਉਂਦੀ ਹੈ ਤੇ ਸਾਨੂੰ ਕੋਈ ਬਚਾਉਣ ਵਾਲਾ ਨਹੀਂ ਹੁੰਦਾ ਤੇ ਸਾਨੂੰ ਪਤਾ ਹੁੰਦਾ ਕਿ ਕੁਝ ਹੀ ਸਮੇਂ ਦੇ ਵਿੱਚ ਅਸੀਂ ਇਸ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਜਾਵਾਂਗੇ ਤੇ ਸਾਡੀ ਮੌਤ ਹੋ ਜਾਵੇਗੀ, ਸਾਡੇ ਬੱਚਿਆਂ ਦੀ ਮੌਤ ਹੋ ਜਾਵੇਗੀ। ਤਾਂ ਇਹ ਮੰਜ਼ਰ ਜਿਹੜਾ ਕਿ ਕਾਫੀ ਰੌਂਗਟੇ ਖੜੇ ਕਰ ਦੇਣ ਵਾਲਾ। ਪਰ ਪ੍ਰਸ਼ਾਸਨ ਬੇਸ਼ੱਕ ਲੋਕਾਂ ਨੂੰ ਸੁਚੇਤ ਕਰ ਰਿਹਾ, ਮੰਨ ਲਓ ਫਿਰ ਵੀ ਕੋਈ ਆਇਆ ਹੋਇਆ ਤੇ ਅਚਾਨਕ ਹੀ ਉਹ ਪਾਣੀ ਦੇ ਵਹਾਅ ਦੇ ਵਿੱਚ ਫਸ ਗਿਆ ਤਾਂ ਪ੍ਰਸ਼ਾਸਨ ਦਾ ਜਿਹੜਾ ਕਿ ਫਰਜ਼ ਬਣਦਾ ਕਿ ਅਜਿਹੀਆਂ ਟੀਮਾਂ, ਰੈਸਕਿਊ ਕਰਨ ਵਾਲੀਆਂ ਟੀਮਾਂ ਜਿਹੜੀ ਕਿ ਉੱਥੇ ਹਰ ਵਕਤ ਤੈਨਾਤ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਕਿਸੇ ਦੀ ਵੀ ਜ਼ਿੰਦਗੀ ਜਿਹੜੀ ਜ਼ਾਇਆ ਨਾ ਜਾਵੇ ਤੇ ਉਹਨਾਂ ਨੂੰ ਸਮੇਂ ਸਿਰ ਰੈਸਕਿਊ ਕੀਤਾ ਜਾਵੇ। ਪਰ ਇਸ ਵੀਡੀਓ ਨੇ, ਹਾਲਾਂਕਿ ਇਹ ਵੀਡੀਓ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਹੈ, ਵੀਡੀਓ ਦਿਖਾਉਣ ਦਾ ਮਕਸਦ ਇਹ ਹੈ ਕਿ ਤੁਸੀਂ ਹੀ ਆਪਣੀ ਜਾਨ ਦੀ ਰਾਖੀ ਕਰ ਸਕਦੇ ਹੋ। ਤੁਸੀਂ ਇਹ ਨਾ ਸੋਚੋ ਕਿ ਜੇਕਰ ਤੁਹਾਡੇ ਨਾਲ ਕੱਲ੍ਹ ਨੂੰ ਕੁਝ ਹੋ ਜਾਂਦਾ ਤਾਂ ਤੁਹਾਨੂੰ ਪਹਿਲ ਦੇ ਆਧਾਰ ਤੇ ਬਚਾਇਆ ਜਾ ਸਕਦਾ। ਕਦੇ ਵੀ ਕੁਝ ਨਹੀਂ, ਕਿਸੇ ਦੇ ਉੱਤੇ ਆਪਾਂ ਆਪਣੀ ਜ਼ਿੰਦਗੀ ਨਹੀਂ ਰੱਖ ਸਕਦੇ। ਅੱਜ ਦੇ ਸਮੇਂ ਦੇ ਵਿੱਚ ਸਾਨੂੰ ਆਪਣੇ ਆਪ ਬਾਰੇ ਸੋਚਣਾ ਪਵੇਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਨੂੰ ਉਡੀਕ ਸੀ ਕਿ ਕੋਈ ਅਧਿਕਾਰੀ ਆਵੇਗਾ ਤੇ ਉਹਨਾਂ ਨੂੰ ਰੈਸਕਿਊ ਕਰ ਲਏਗਾ, ਪਰ ਇਹ ਉਮੀਦ ਉਹਨਾਂ ਦੀ ਉਦੋਂ ਪਾਣੀ ਦੇ ਵਿੱਚ ਬਹਿ ਗਈ ਜਦੋਂ ਇਹਨੇ ਇਹ ਸਾਰੇ ਜਿਹੜੇ ਕਿ ਪਾਣੀ ਦੇ ਵਿੱਚ ਰੁੜ ਗਏ ਅਤੇ ਇਹਨਾਂ ਦੀ ਮੌਤ ਹੋ ਗਈ। ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਬਾਕੀ ਤੁਹਾਡਾ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।